ਤੁਰੇ ਚੱਲੋ, ਤੁਰੇ ਚੱਲੋ।
ਤਰੂ ਭਵ ਜਲ ਨਿਤ ਪਾਰੀ, ਭਵ ਜਲ ਨਿਤ ਪਾਰੀ, ਭਵ ਜਲ ਨਿਤ ਪਾਰੀ, ਭਵ ਜਲ ਨਿਤ ਪਾਰੀ। ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ, ਹਮ ਐਸੇ ਤੂੰ ਐਸਾ ਮਾਧੋ, ਹਮ ਐਸੇ। ਵਾਹਿਗੁਰੂ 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 ਧੰਨ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ। ਧੰਨ ਗੁਰੂ ਰਾਮਦਾਸ ਜੀ, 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 ਧੰਨ ਗੁਰੂ ਰਾਮਦਾਸ ਜੀ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਬਾਬਾ ਇਧਰ ਇੱਧਰ ਇੱਧਰ। ਵਾਹਿਗੁਰੂ। ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਵਾਹਿਗੁਰੂ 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 ਧੰਨ ਵਾਹਿਗੁਰੂ।
ਇੱਕ ਘੜੀ ਨ ਮਿਲਤੇ ਜੀ ਤਾਂ ਕਲ ਜੁਗ ਹੋਤਾ, ਕਲ ਜੁਗ ਹੋਤਾ। ਇੱਕ ਘੜੀ ਨ ਮਿਲਤੇ ਜੀ ਤਾਂ ਕਲ ਜੁਗ ਹੋਤਾ, ਕਲ ਜੁਗ ਹੋਤਾ।
ਇੱਕ ਘੜੀ ਨਾ ਮਿਲਤੇ ਜੀ ਤਾਂ ਕਲ ਜੁਗ ਹੋਤਾ, ਕਲ ਜੁਗ ਹੋਤਾ। ਇੱਕ ਘੜੀ ਨਾ ਮਿਲਤੇ ਜੀ ਤਾਂ ਕਲ ਜੁਗ ਹੋਤਾ, ਕਲ ਜੁਗ ਹੋਤਾ।
ਇੱਕ ਘੜੀ ਨ ਮਿਲਤੇ ਜੀ ਤਾਂ ਕਲ ਜੁਗ ਹੋਤਾ, ਕਲ ਜੁਗ ਹੋਤਾ। ਇੱਕ ਘੜੀ ਨ ਮਿਲਤੇ ਜੀ ਤਾਂ ਕਲ ਜੁਗ ਹੋਤਾ, ਕਲ ਜੁਗ ਹੋਤਾ।
ਇੱਕ ਘੜੀ ਨਾ ਮਿਲਤੇ ਜੀ ਤਾਂ ਕਲ ਜੁਗ ਹੋਤਾ, ਕਲ ਜੁਗ ਹੋਤਾ।
ਇੱਕ ਘੜੀ ਨ ਮਿਲਤੇ ਜੀ, ਕਲਯੁਗ ਹੋਤਾ, ਕਲਯੁਗ ਹੋਤਾ।
ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ, ਹੁਣ ਕਦ ਮਿਲਿਆ ਪ੍ਰਿਆ ਤੁਧ ਭਗਵੰਤਾ।
ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ, ਹੁਣ ਕਦ ਮਿਲੀਏ ਪ੍ਰਿਆ ਤੁਧ ਭਗਵੰਤਾ।
ਹੁਣ ਕਦ ਮਿਲਿਆ।
ਪੂਰਾ ਮੇਰਾ ਗੁਰ ਪੂਰਾ,
ਪੂਰਾ ਮੇਰਾ ਗੁਰ ਪੂਰਾ, ਗੁਰ ਪੂਰਾ ਮੇਰਾ ਗੁਰ ਪੂਰਾ।
ਪੂਰਾ ਮੇਰਾ ਗੁਰ ਪੂਰਾ, ਗੁਰ ਪੂਰਾ ਮੇਰਾ ਗੁਰ ਪੂਰਾ, ਗੁਰ ਪੂਰਾ ਮੇਰਾ ਗੁਰ ਪੂਰਾ, ਗੁਰ ਪੂਰਾ ਮੇਰਾ ਗੁਰ ਪੂਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ ਪਤਾ ਗੱਲ ਕੀ, ਬੀਬੀਆਂ ਨੇ ਜਾਣਾ ਹੁੰਦਾ, ਬੱਚਿਆਂ ਨੂੰ ਸਕੂਲਾਂ ਚ ਘੱਲਣਾ ਹੁੰਦਾ।
ਇੱਕ ਪੜ੍ਹ ਕੇ ਪੜ੍ਹ ਕੇ ਪੜ੍ਹ ਕੇ।
ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ। ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ।
ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ।
ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ।
ਜਾ ਕੋ ਸਿਮਰ ਅਜਾਮਲ ਉਧਰਿਓ, ਜਾ ਕੋ ਸਿਮਰ ਅਜਾਮਲ ਉਧਰਿਓ।
ਕਰ ਕਾਹੂ ਗਤ ਪਾਈ, ਨਾਮ ਸਦਾ ਸੁਖਦਾਈ। ਕਰ ਕਾਹੂ ਗਤ ਪਾਈ।
ਨਾਮ ਸਦਾ ਸੁਖਦਾਈ।
ਪ੍ਰਿਥਮੇ ਸ਼ਬਦ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬਤ ਗੁਰੂ ਪਿਆਰੇ ਪੰਥ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿਤ ਆਨੇ ਕਾ ਸਦਕਾ ਸਰਬ ਸੁਖ ਵੇ। ਜਹਾਂ ਜਹਾਂ ਗੁਰੂ ਪਿਆਰੇ ਖਾਲਸਾ ਜੀ ਸਾਹਿਬਾਨ ਤਾਂ ਦਰਸ਼ਿਆ ਰਿਆ ਖਾਲਸਾ ਜੀ ਕੀ ਤੇਗ ਤੇ ਫਤਿਹ, ਬਿਰਜ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਸਾਹਿਬ ਜੀ ਕੇ ਬੋਲ ਬਾਲੇ ਬੋਲਣਾ ਜੀ। ਬਾਦਸ਼ਾਹ ਜੀ ਪਿਆਰੇ ਗੁਰਸਿੱਖਾਂ ਨੂੰ ਅੰਦਰੋਂ ਕਰੋ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਧ ਦਾਨ, ਪਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਹਰਿਮੰਦਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲਣਾ ਜੀ। ਆਪ ਜੀ ਦੇ ਪਿਆਰੇ ਗੁਰਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਵਾਹਿਗੁਰੂ ਜੀ, ਆਪਣੇ ਪੰਥ ਨੂੰ ਸਦਾ ਸਹਾਇਤਾ ਸਦਾ ਸਹਾਇਤਾ ਤਾਰ ਜੀ। ਨਨਕਾਣਾ ਸਾਹਿਬ ਤੋਂ ਲੈ ਕੇ ਪੰਜਾ ਸਾਹਿਬ, ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਨੂੰ ਪੰਥ ਵਿਛੋੜੇ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦਾਰੇ, ਸੇਵਾ ਸੰਭਾਲ ਦਾ ਦਾਨ ਗੁਰੂ ਪਿਆਰੇ ਪੰਥ ਖਾਲਸੇ ਨੂੰ ਬਖਸ਼ਣਾ। ਹੇ ਨੀ ਮਾਣ ਦੇ ਮਾਣ ਸਤਿਗੁਰੂ ਜੀ, ਨੀ ਤਾਣ ਦੇ ਤਾਣ ਸਤਿਗੁਰੂ ਜੀ, ਨਿਉਟ ਦੀ ਓਟ ਸਤਿਗੁਰੂ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਦਸਾਂ ਪਾਤਸ਼ਾਹਾਂ ਦੀ ਜੋਤ, ਹਾਜ਼ਰ ਨਾਜ਼ਰ ਪ੍ਰਤੱਖ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅਕਾਲ ਪੁਰਖ ਵਾਹਿਗੁਰੂ ਦਾਤਾ ਜੀ, ਆਪ ਦੀ ਕਿਰਪਾ ਸਦਕਾ ਭਾਣੇ ਅੰਦਰ ਰਾਤ ਚਾਰ ਪਹਿਰ ਸੁੱਖਾਂ ਭਰੇ ਬਤੀਤ ਹੋਈ ਆ, ਭਾਣੇ ਅੰਦਰ ਦਿਨਾਂ ਚਾਰ ਪਹਿਰ ਸੁੱਖਾਂ ਭਰੇ ਬਤੀਤ ਕਰਵਾਇਓ। ਦਾਤਾ ਜੀ, ਆਪ ਜੀ ਆਪਣੇ ਪਾਵਨ ਸਥਾਨ ਸੁਖਾਸਨੋਂ ਚੱਲ ਕੇ ਤਖਤ ਦੀ ਬਿਰਾਜਮਾਨ ਹੋ ਕਰਕੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ।
ਵਡਿਆਈ ਵਿਚਾਰ ਆਵਾ ਕੱਪੜਾ ਨਦਰੀ ਮੁਖ ਦੁਆਰ।
ਦਾਤਾ ਜੀ, ਆਪ ਜੀ ਨੇ ਅੰਮ੍ਰਿਤ ਵੇਲੇ ਦਾਤ ਝੋਲੀ ਵਿੱਚ ਪਾਈ, ਆਪ ਦਾ ਕੋਟਾਨ ਕੋਟਾਨ ਸ਼ੁਕਰਾਨਾ। ਸੱਚੇ ਪਾਤਸ਼ਾਹ, ਅੰਮ੍ਰਿਤ ਵੇਲੇ ਜੋ ਆਪ ਜੀ ਕੀ ਰੱਬੀ ਬਾਣੀ ਦੇ ਨਿਤਨੇਮ ਹੋਏ ਹਨ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਕੇ ਚਲਾਏ ਪੰਥ ਘਰ ਘਰ ਅੰਦਰ ਧਰਮਸਾਲ ਦੇ ਫਰਮਾਨ ਅਨੁਸਾਰ ਦਾਤਾ ਜੀਓ ਤੇ ਗੁਰਦੁਆਰਾ ਸਿੰਘ ਸਭਾ ਵੱਲੋਂ ਸੱਚੇ ਪਾਤਸ਼ਾਹ ਜੀਓ ਪ੍ਰਭਾਤ ਫੇਰੀ ਆਪ ਜੀ ਕੇ ਪਾਵਨ ਸਥਾਨ ਡਿਠੇ ਸਭੇ ਥਾਂ ਨਾਹੀ ਤੁਧ ਜਿਹਿਆ, ਇੱਕ ਉਤਮ ਪੰਥ ਸੁਣੇ ਹੋ ਗੁਰ ਸੰਗਤ, ਤਹ ਮਿਲਤ ਜਮ ਤਰਾਸ ਮਿਟਾਹੀ। ਏਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਆਪ ਜੀ ਦੀਆਂ ਸ਼੍ਰੀ ਦਾਤਾ ਜੀ ਜਨਮ ਦਿਹਾੜੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ, ਆਪ ਜੀ ਕੇ ਮਿੱਠੀਆਂ ਯਾਦਾਂ ਨੂੰ ਮੁੱਖ ਰੱਖਦਿਆਂ ਹੋਇਆਂ, ਗੁਰੂ ਕੀ ਸੰਗਤ ਨੇ ਆਪ ਜੀ ਕੇ ਪਾਵਨ ਸਥਾਨ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਵਿਖੇ ਪ੍ਰਭਾਤ ਫੇਰੀ ਆਈ ਹੈ। ਸੱਚੇ ਪਾਤਸ਼ਾਹ ਜੀਓ, ਬੇਅੰਤ ਸੰਗਤ ਨੇ ਆਪ ਜੀ ਕੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰੀਆਂ ਹਨ। ਸੰਗਤ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰਿਓ। ਸੰਗਤ ਨੇ ਇਕੱਤਰਿਤ ਹੋ ਕੇ ਆਪ ਜੀ ਕੇ ਪਾਵਨ ਦਰਬਾਰ ਵਿੱਚ ਰੱਬੀ ਬਾਣੀ ਦੇ ਕੀਰਤਨ ਕੀਤੇ ਹਨ। ਸੱਚੇ ਪਾਤਸ਼ਾਹ ਪਾਵਨ ਬਾਣੀ ਜਾਪ ਕਰਦਿਆਂ ਹੋਇਆਂ, ਪਾਵਨ ਰੱਬੀ ਬਾਣੀ ਦੇ ਕੀਰਤਨ ਕਰਦਿਆਂ ਹੋਇਆਂ ਕਿਸੇ ਪ੍ਰਕਾਰ।
ਉਹਨਾਂ ਨੂੰ ਟਾਵਰ ਤੇ ਬੈਠਿਆਂ ਨੂੰ, ਫਿਰ ਉਹ ਹੱਕ ਸੱਚ ਦੀ ਲੜਾਈ ਲੜ ਰਹੇ ਹਨ। ਉਹ ਸਾਰੇ ਧਰਮਾਂ ਵਾਸਤੇ ਇਹੀ ਅਰਦਾਸ, ਇਹੀ ਬੇਨਤੀ ਕਰਦੇ ਹਨ ਕਿ ਕਾਨੂੰਨ ਬਣਨਾ ਚਾਹੀਦਾ ਹੈ। ਉਹ ਆਪਣੇ ਵਾਸਤੇ ਨਹੀਂ ਲੜਦੇ, ਆਪਣੇ ਪਰਿਵਾਰ ਵਾਸਤੇ ਨਹੀਂ ਲੜਦੇ, ਆਪਣੇ ਇਲਾਕੇ ਵਾਸਤੇ ਨਹੀਂ ਲੜਦੇ, ਉਹ ਸਮੂਹ ਸੰਗਤ ਵਾਸਤੇ। ਜੋ ਮਤਲਬ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਸਾਰੇ ਧਰਮਾਂ ਦਾ ਜਿਨ੍ਹਾਂ ਦੀ ਬੇਅਦਬੀ ਹੁੰਦੀ ਹੈ, ਉਹਨਾਂ ਦੇ ਕਾਨੂੰਨ ਵਾਸਤੇ ਮਤਲਬ ਕਿ ਉਹਨਾਂ ਨੂੰ ਸਾਲ ਹੋ ਗਿਆ ਉੱਥੇ ਬੈਠਿਆਂ ਨੂੰ। ਤੇ ਵੇਖੋ ਕਿੰਨੀ ਵੱਡੀ ਕਿਰਪਾ ਇਹ ਗੁਰੂ ਦੀ ਬਖਸ਼ਿਸ਼ ਹੈ ਸਿੰਘ ਦੇ ਉੱਤੇ। ਸੋ ਗੁਰੂ ਗੁਰੂ ਕਿਰਪਾ ਕਰਨ, ਜੋ ਸਿੱਖ ਨੇ ਪ੍ਰਣ ਕੀਤਾ ਹੈ ਉਹਦਾ ਪ੍ਰਣ ਪੂਰਾ ਹੋਵੇ। ਤੇ ਕੱਲ੍ਹ ਦੀ ਜਿਹੜੀ ਪ੍ਰਭਾਤ ਫੇਰੀ ਹੈ ਉਹ ਟਾਵਰ ਮੋਰਚੇ ਤੇ ਹੈ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਇਸੇ ਤਰ੍ਹਾਂ ਹੀ ਪਹੁੰਚਣਾ ਹੈ। ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਸਾਹਿਬ ਜੀ ਵੱਲੋਂ ਬੇਨਤੀ ਹੈ, ਮੈਂ ਤੇ ਉਹਨਾਂ ਨੂੰ ਕਹਾਂਗਾ ਤੁਸੀਂ ਆਪ ਵੀ ਦੋ ਮਿੰਟ ਲਾਓ, ਪਰ ਉਹਨਾਂ ਨੇ ਦਾਸ ਦੀ ਸੇਵਾ ਲਈ ਹੈ ਕਿ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਿੰਘ ਸਭਾ ਵੱਲੋਂ ਗੁਰਦੁਆਰਾ ਰਾਮਗੜ੍ਹੀਆ ਦੇ ਪ੍ਰਧਾਨ ਭਾਈ ਸਾਹਿਬ ਭਾਈ ਬਲਬੀਰ ਸਿੰਘ ਜੀ ਨੂੰ ਸਰੋਪੇ ਦੀ ਬਖਸ਼ਿਸ਼ ਦੇਣਗੇ। ਸੋ ਭਾਈ ਬਲਬੀਰ ਸਿੰਘ ਜੀ ਆ ਕੇ ਸਰੋਪੇ ਦੀ ਬਖਸ਼ਿਸ਼ ਲੈ ਲੈਣ ਤੇ ਸਮੂਹ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਗੁਰੂ ਘਰ ਪਹੁੰਚ ਕੇ ਗੁਰੂ ਦਾ ਹਰ ਜਸ ਵੀ ਸੁਣਿਆ ਹੈ, ਸੰਗਤ ਦੀ ਰੌਣਕ ਨੂੰ ਵੀ ਵਧਾਇਆ ਹੈ। ਤੇ ਹੁਣ ਬੇਨਤੀ ਹੈ ਸਾਰਿਆਂ ਨੂੰ ਕਿ ਦੇਗ ਉਪਰੰਤ ਪ੍ਰਸ਼ਾਦ ਵਰਤਾਇਆ ਜਾਵੇਗਾ। ਸਾਰੀ ਸੰਗਤ ਨੇ ਪ੍ਰਸ਼ਾਦ ਲੈ ਕੇ ਥੱਲੇ ਦੁੱਧ ਦੇ ਲੰਗਰ ਚੱਲ ਰਹੇ ਹਨ। ਸਾਰੀਆਂ ਸੰਗਤਾਂ ਨੇ ਬੜੇ ਅਦਬ ਸਤਿਕਾਰ ਦੇ ਨਾਲ ਛਕ ਕੇ ਜਾਣਾ ਜੀ। ਦੁਬਾਰਾ ਫਿਰ ਬੇਨਤੀ ਹੈ ਕਿ ਪ੍ਰਸ਼ਾਦ ਲੈਣ ਤੋਂ ਬਾਅਦ ਥੱਲੇ ਦੁੱਧ ਦੇ ਲੰਗਰ ਤਿਆਰ ਹਨ। ਸਾਰੀਆਂ ਸੰਗਤਾਂ ਨੇ ਬੜੇ ਅਦਬ ਸਤਿਕਾਰ ਦੇ ਨਾਲ ਛਕ ਕੇ ਜਾਣੇ ਹਨ। ਦੁਬਾਰਾ ਫਿਰ ਸਮੂਹ ਆਈ ਹੋਈ ਸੰਗਤ ਦਾ ਤਹਿ ਦਿਲੋਂ ਧੰਨਵਾਦ ਤੇ ਕੋਟਨ ਕੋਟ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।
ਤੁਮ ਸਭ ਸਾਡੇ ਸਾਧ। ਤੁਮ ਸਭ ਸਾਡੇ ਸਾਧ।